ਰੱਬ ਦਾ ਪਿਆਰਾ ਮਹਾਪੁਰਸ਼ ਨਹੀਂ ਬੋਲਦਾ। ਉਹਨਾਂ ਦੀ ਬੰਦਗੀ, ਉਹਨਾਂ ਦਾ ਜਪ ਤਪ, ਐਸੀ ਬੰਦਗੀ ਜਿੰਨੇ ਆਉਣਾ ਜੋੜੇ ਗੰਢਾ ਜਾਣੇ, ਜਿੰਨੇ ਆਉਣਾ ਜੋੜੇ ਦੇ ਦੇਣੇ। ਇੱਕ ਦਿਨ ਨਾ ਐਡਾ ਵੱਡਾ ਨਾਮ ਮਹਾਰਾਜ ਦਾ, ਮਹਾਰਾਜ ਜੀ ਦਾ ਐਡਾ ਵੱਡਾ ਨਾਮ ਹੋ ਗਿਆ। ਕਾਂਸ਼ੀ ਦੀ ਧਰਤੀ ਤੋਂ ਨਾ ਇੱਕ ਹਰਿਦੁਆਰ ਚੱਲਿਆ ਮਹਾਪੁਰਸ਼ ਸਾਧੂ ਮਹਾਤਮਾ। ਇੱਕ ਸਾਧੂ ਲੰਘਿਆ ਜਾਂਦਾ ਹੈ, ਉਹ ਕਹਿੰਦਾ ਜਾਂਦਾ ਜਾਂਦਾ ਕਹਿੰਦਾ ਮਹਾਰਾਜ ਨੂੰ ਮਿਲ ਚੱਲਾਂ। ਇੱਥੇ ਮਹਾਰਾਜ ਰਵਿਦਾਸ ਜੀ ਨੂੰ ਕਦੇ ਮਿਲਿਆ ਨਹੀਂ, ਕਦੇ ਵੇਖਿਆ ਨਹੀਂ, ਪਰ ਨਾਮ ਸੁਣਿਆ ਸੀ। ਕਹਿੰਦਾ ਜਾਂਦੇ ਜਾਂਦੇ ਮਿਲ ਚੱਲੀਏ, ਐਡਾ ਵੱਡਾ ਨਾਮ ਹੈ, ਦਰਸ਼ਨ ਹੀ ਕਰ ਲਈਏ। ਕਿਸੇ ਨੂੰ ਪੁੱਛਦਾ ਹੈ ਕਿ ਨਾ ਮਹਾਰਾਜ ਰਵਿਦਾਸ ਜੀ ਦਾ ਘਰ, ਕੋਈ ਛੱਪਰੀ, ਕੋਈ ਟਿਕਾਣਾ ਕਿੱਥੇ? ਉਹ ਸਾਧੂ ਨੂੰ ਦੱਸਣ ਵਾਲੇ ਕਾਂਸ਼ੀ ਦੇ ਲੋਕ ਦੱਸਦੇ ਨੇ, ਕਹਿੰਦੇ ਨਿੱਕੀ ਜੀ ਕੁਟੀਆ ਕਾਨਿਆਂ ਦੀ ਛੱਤ ਤੇ, ਉੱਥੇ ਮਹਾਰਾਜ ਜੋੜੇ ਗੰਢਦੇ ਹੋਣਗੇ। ਦੱਸਦਾ ਸਰਨਾਮਾ। ਜਦੋਂ ਮਹਾਪੁਰਸ਼ ਛੱਪਰੀ ਦੇ ਅੱਗੇ ਗਿਆ ਨਾ, ਰਵਿਦਾਸ ਜੀ ਮਹਾਰਾਜ ਦੀ ਛੱਪਰੀ ਵੇਖੀ ਜਾ ਕੇ, ਕੀ ਵੇਖਦਾ ਹੈ? ਛੱਪਰੀ ਵੇਖ ਕੇ ਹੱਕਾ ਬੱਕਾ ਰਹਿ ਗਿਆ, ਇੱਕਦਮ ਹੈਰਾਨ ਹੋ ਗਿਆ। ਕਹਿੰਦਾ ਆ ਕੀ? ਮੈਂ ਸੁਣਿਆ ਸੀ ਵੀ ਰਵਿਦਾਸ ਦਾ ਤਾਂ ਨਾਮ ਹੀ ਬੜਾ ਵੱਡਾ, ਬੜੀ ਦੁਨੀਆ ਆਉਂਦੀ, ਬੜੇ ਲੋਕ ਆਉਂਦੇ, ਸਿਜਦਾ ਕਰਦੇ ਨੇ, ਮੱਥਾ ਟੇਕਦੇ ਨੇ। ਸੁਣਿਆ ਸਾਧ ਸੰਗਤ ਜੀ, ਹੈਰਾਨ ਸਾਧੂ ਇਸ ਗੱਲੋਂ ਹੋ ਗਿਆ। ਉਹ ਕਹਿੰਦਾ ਹੈ ਜਿਸ ਮਹਾਪੁਰਸ਼ ਦੇ ਬਾਹਠ ਦੇਸ਼ਾਂ ਦੇ ਰਾਜੇ ਸ਼ਰਧਾਲੂ ਹੋਣ, ਅੜਤਾਲੀ ਰਾਣੀਆਂ ਮੁਰੀਦ ਹੋਣ, ਉਹ ਕੱਚੀ ਕੁੱਲੀ 'ਚ ਬੈਠੇ। ਮਹਾਰਾਜ ਰਵਿਦਾਸ ਦਾ ਤਾਂ ਬੜਾ ਵੱਡਾ ਨਾਮ ਹੋ, ਐਡਾ ਵੱਡਾ ਨਾਮ, ਵੱਡਾ ਵੱਡਾ ਮੰਦਰ ਹੋਣਾ ਚਾਹੀਦਾ, ਡੇਰਾ ਹੋਣਾ ਚਾਹੀਦਾ ਹੈ। ਕਹਿੰਦਾ ਤਾਂ ਕੱਚੀ ਕੁੱਲੀ। ਬਾਹਰ ਖਲੋਤਾ ਸੋਚਦਾ ਹੈ, ਕਹਿੰਦਾ ਚਲੋ ਦਰਸ਼ਨ ਕਰਦੇ ਆ ਜਾ ਕੇ। ਜਾ ਕੇ ਜਦੋਂ ਮਹਾਰਾਜ ਰਵਿਦਾਸ ਜੀ ਅੰਦਰ ਰੱਬ ਨਾਲ ਧਿਆਨ ਜੋੜਿਆ, ਜੋੜੇ ਗੰਢਦੇ ਨੇ, ਸਾਧੂ ਨੇ ਜਾ ਕੇ ਅਲਖ ਜਗਾਈ। ਮਹਾਰਾਜ ਕਹਿੰਦੇ ਆਓ ਭਾਈ ਸਾਧੂ ਜਨੋ ਬੈਠੋ। ਸਾਧੂ ਕਹਿੰਦਾ ਆ ਮਹਾਰਾਜ ਜੋੜਾ ਗੰਢੋ ਮੇਰਾ। ਬੜੇ ਪਿਆਰ ਨਾਲ ਨਾਲੇ ਜੋੜਾ ਫੜਿਆ, ਨਾਲੇ ਕੋਲ ਬਹਾਇਆ, ਨਾਲੇ ਜਲ ਪਾਣੀ ਛਕਾਇਆ। ਉਹ ਮਹਾਤਮਾ ਕਹਿਣ ਲੱਗਾ, ਸਾਧੂ ਕਹਿੰਦਾ ਬਾਬਾ ਜੀ, ਉਹ ਮਹਾਰਾਜ ਰਵਿਦਾਸ ਜੀ ਤੁਹਾਡਾ ਨਾਮ ਬੜਾ ਸੁਣਿਆ, ਤੁਹਾਡੀ ਵਡਿਆਈ ਬੜੀ ਸੁਣੀ ਏ, ਪਰ ਇੱਥੇ ਆ ਕੇ ਮੇਰਾ ਦਿਲ ਬੜਾ ਦੁਖੀ ਹੋਇਆ, ਮੈਨੂੰ ਚੰਗਾ ਨਹੀਂ ਲੱਗਿਆ ਕੁਛ। ਮਹਾਰਾਜ ਰਵਿਦਾਸ ਜੀ ਕਹਿੰਦੇ ਕਿਉਂ?
ਦਿਲ ਕਿਉਂ ਦੁਖੀ ਤੇਰਾ? ਕਹਿੰਦਾ ਮਹਾਰਾਜ ਵੱਡੇ ਵੱਡੇ ਰਾਜੇ ਤੁਹਾਡੇ ਚਰਨਾਂ ਦਾ ਪਾਣੀ ਭਰਦੇ ਨੇ, ਵੱਡੇ ਵੱਡੇ ਦੇਸ਼ਾਂ ਦੇ ਰਾਜੇ ਤੁਹਾਡੇ ਚਰਨਾਂ ਦਾ ਪਾਣੀ ਭਰਦੇ ਨੇ। ਉਹ ਮੈਂ ਹੈਰਾਨ ਇਸ ਗੱਲੋਂ ਆ, ਉਹ ਤੁਸੀਂ ਮਹਾਰਾਜ ਨਾ ਕੋਈ ਮੰਦਰ, ਨਾ ਕੋਈ ਘਰ, ਨਾ ਕੋਈ ਚਵਾਰਾ, ਆ ਕੱਚੀ ਕੁੱਲੀ 'ਚ ਹੀ ਰਹੀ ਜਾਂਦੇ। ਮਹਾਰਾਜ ਰਵਿਦਾਸ ਜੀ ਆਖਣ ਲੱਗੇ, ਕਹਿੰਦੇ ਪਿਆਰਿਆ ਮੈਂ ਤਾਂ ਵਾਹਿਗੁਰੂ ਦੇ ਨਾਮ ਦੀ, ਮੈਂ ਤਾਂ ਉਸ ਅਕਾਲ ਪੁਰਖ ਦੀ ਬੰਦਗੀ ਦੀ ਮੰਗ ਮੰਗਦਾ। ਉਸ ਸਾਧੂ ਨੂੰ, ਉਹ ਮਹਾਤਮਾ ਨੂੰ ਮਹਾਰਾਜ ਰਵਿਦਾਸ ਜੀ ਕਹਿੰਦੇ ਮੈਨੂੰ ਭਜਨ ਚਾਹੀਦਾ, ਮੈਨੂੰ ਬੰਦਗੀ ਚਾਹੀਦੀ। ਮੈਂ ਕੀ ਲੈਣਾ ਮੰਦਰਾਂ ਤੋਂ, ਮੈਂ ਕੀ ਲੈਣਾ ਟਿੱਲਿਆਂ ਤੋਂ, ਮੈਂ ਕੀ ਲੈਣਾ ਵੱਡੇ ਚਵਾਰਿਆਂ ਤੋਂ, ਕਿਸੇ ਚੀਜ਼ ਦੀ ਲੋੜ ਨਹੀਂ। ਸਾਧ ਸੰਗਤ ਜੀ, ਰੱਬ ਦੇ ਪਿਆਰੇ, ਉਹ ਰੱਬ ਦੇ ਪਿਆਰੇ ਮਹਾਪੁਰਸ਼ ਕਿਉਂ ਮੰਗਣਗੇ? ਸਾਧ ਸੰਗਤ ਜੀ, ਜਿੰਦੀ ਉਸ ਨਿਰੰਕਾਰ ਨਾਲ ਲੱਗ ਜਾਵੇ, ਜਿਹੜਾ ਉਸ ਮਹਾਪੁਰਸ਼ ਦਾ ਦੀਵਾਨਾ ਬਣ ਜੇ, ਦੁਨੀਆ ਦੇ ਪਦਾਰਥਾਂ ਨਾਲੋਂ ਇੱਛਾਵਾਂ ਘਟ ਕੇ ਰੱਬ ਦੇ ਪਦਾਰਥਾਂ ਨਾਲ, ਰੱਬ ਦੇ ਨਾਮ ਨਾਲ ਉਹਨਾਂ ਦਾ ਮੋਹ ਪੈ ਜਾਂਦਾ, ਰੱਬ ਦੇ ਨਾਮ ਨਾਲ ਸੁਰਤ ਜੁੜ ਜਾਂਦੀ ਹੈ। ਕਿਰਪਾ ਕਰਦੇ ਨੇ ਮਹਾਰਾਜ, ਧਿਆਨ ਦਿਓ। ਕਹਿੰਦੇ ਉਸ ਵੇਲੇ ਨਾ ਮਹਾਰਾਜ ਸਾਧੂ ਕਹਿੰਦਾ ਕਹਿੰਦਾ ਏਡੇ ਵੱਡੇ ਰਾਜੇ ਤੁਹਾਡੇ ਸੇਵਾਦਾਰ, ਉਹ ਮਹਾਰਾਜ ਤੁਹਾਡੇ ਕੋਲ ਨਿੱਕੀ ਜਿਹੀ ਛੱਪਰੀ, ਜੋੜਾ ਗੰਢਿਆ। ਮਹਾਰਾਜ ਰਵਿਦਾਸ ਜੀ ਨੇ ਜਲ ਪਾਣੀ ਛਕਾਇਆ। ਜਦੋਂ ਜਾਣ ਲੱਗਿਆ ਨਾ ਮਹਾਤਮਾ ਸਾਧੂ ਜਾਣ ਲੱਗਿਆ, ਮਹਾਰਾਜ ਰਵਿਦਾਸ ਜੀ ਨੂੰ ਕਹਿੰਦਾ ਹੈ, ਕਹਿੰਦਾ ਬਾਬਾ ਜੀ ਤੁਹਾਡਾ ਹਾਲ ਮੇਰੇ ਤੋਂ ਵੇਖਿਆ ਨਹੀਂ ਜਾਂਦਾ, ਮੈਂ ਤੁਹਾਨੂੰ ਇੱਕ ਵਸਤੂ ਦੇ ਕੇ ਜਾਣੀ। ਮਹਾਰਾਜ ਰਵਿਦਾਸ ਜੀ ਕਹਿੰਦੇ ਦੱਸੋ ਭਾਈ ਰਾਮ ਜਨੋ ਕੀ ਦਿਓਗੇ? ਕਹਿੰਦਾ ਮਹਾਰਾਜ ਐਡਾ ਵੱਡਾ ਨਾਮ ਤੁਹਾਡਾ, ਘਰ ਤੁਹਾਡੇ ਕੋਲ ਨਹੀਂ, ਕੁਟੀਆ ਚੱਜ ਦੀ ਤੁਹਾਡੇ ਕੋਲ ਨਹੀਂ, ਮਹਿਲ ਕੋਈ ਤੁਹਾਡੇ ਕੋਲ ਨਹੀਂ। ਕਹਿੰਦਾ ਮੈਂ ਸਾਧੂ ਹਾਂ, ਇੱਕ ਐਸੀ ਚੀਜ਼ ਦੇ ਜਾਵਾਂਗਾ, ਹਰਿਦੁਆਰ ਚੱਲਿਆ, ਜਦੋਂ ਮੁੜ ਕੇ ਆਵਾਂਗਾ ਇੱਥੇ ਵੱਡੇ ਵੱਡੇ ਮਹਿਲ ਬਣੇ ਹੋਣਗੇ। ਕਹਿੰਦੇ ਅੱਛਾ। ਮਹਾਰਾਜ ਮਸਤ ਰਹੇ ਆਪਣਾ। ਸਾਧ ਸੰਗਤ ਜੀ, ਉਸ ਮਹਾਪੁਰਸ਼ ਸਾਧੂ ਨੇ ਆਪਣੀ ਗੋਦੜੀ ਵਿੱਚੋਂ ਕੱਢੀ ਇੱਕ ਵੱਟੀ, ਜਿਸ ਵੱਟੀ ਦਾ ਨਾਂ ਸੀ ਪਾਰਸ। ਉਹ ਵੱਟੀ ਕੱਢੀ, ਮਹਾਰਾਜ ਰਵਿਦਾਸ ਨੂੰ ਕਹਿੰਦਾ ਕਹਿੰਦਾ ਮਹਾਰਾਜ ਜੀ ਇਹ ਪਤਾ ਕੀ ਹੈ?
ਇਹ ਤੁਹਾਨੂੰ ਦੇ ਕੇ ਜਾਣੀ। ਹੁਣ ਉਹ ਤਾਂ ਭਗਤੀ ਕਰਦੇ, ਬੰਦਗੀ ਕਰਦੇ, ਸਾਧ ਸੰਗਤ ਕੀ ਲੱਗੇ ਉਹਨਾਂ ਨੂੰ ਵੱਟੀਆਂ ਨਾਲ? ਕਹਿੰਦਾ ਮਹਾਰਾਜਾ ਵੇਖੋ ਕੀ ਭਲਾ, ਗੋਦੜੀ ਚੋਂ ਵੱਟੀ ਕੱਢ ਕੇ ਵੇਖੋ ਜੀ। ਆਏ ਜਦੋਂ ਮਹਾਰਾਜ ਦੇ ਹੱਥ ਤੇ ਸਾਹਮਣੇ ਕਰੀ, ਕਹਿੰਦਾ ਮਹਾਰਾਜ ਪਤਾ ਕਿੱਡੀ ਵੱਡੀ ਪਾਵਰ ਹੈ, ਸਾਧੂ ਬੋਲਦਾ ਮਹਾਰਾਜ ਰਵਿਦਾਸ ਨੂੰ। ਕਹਿੰਦੇ ਕਿੱਡੀ ਵੱਡੀ, ਇਸ ਵੱਟੀ ਨੂੰ ਕਹਿੰਦਾ ਜੇ ਤੁਸੀਂ ਲੋਹੇ ਨਾਲ ਘਸਾ ਦਿਓਗੇ, ਇਹ ਵੱਟੀ ਐਡੀ ਸੋਨਾ ਬਣਾ ਦੇਗੀ। ਉਹ ਮਹਾਰਾਜ ਇਹਨੂੰ ਪਾਰਸ ਦੀ ਵੱਟੀ ਕਹਿੰਦੇ ਨੇ। ਇਹ ਵੱਟੀ ਉਹ ਜੇ ਕਿਤੇ ਤੁਸੀਂ ਆ ਇਹਨੂੰ ਜਿੱਥੇ ਮਰਜ਼ੀ ਲਾਓਗੇ, ਸੋਨਾ ਮਾਇਆ ਗਹਿਣੇ ਬਣਦਾ ਜਾਏਗਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਚਾਹੇ ਸੋਨੇ ਦੀਆਂ ਕੰਧਾਂ ਖੜੀਆਂ ਕਰ ਲਓ। ਮਹਾਰਾਜ ਰਵਿਦਾਸ ਜੀ ਕਹਿੰਦੇ ਅੱਛਾ ਰੱਖ ਦੇ ਭਾਈ, ਇੱਥੇ ਰੱਖ ਦੇ ਛੱਪਰੀ 'ਚ। ਕੁਟੀਆ ਸੀ ਮਹਾਰਾਜ ਦੀ ਜਿੱਥੇ ਉਹ ਜੋੜੇ ਗੰਢਦੇ ਸੀ, ਛੋਟੀ ਜੀ ਥਾਂ ਸੀ, ਉੱਥੇ ਰੱਖਤੀ ਉਹਨੇ ਸਾਧੂ ਨੇ। ਕਹਿਣਾ ਮਹਾਰਾਜ ਵੱਟੀ ਦੇ ਚੱਲਿਆ, ਹਰਿਦੁਆਰ ਨਹਾਉਣ ਚੱਲਿਆ, ਆਉਂਦਾ ਹੋਇਆ ਲੈ ਜਾਵਾਂਗਾ। ਮਹਾਰਾਜ ਕਹਿੰਦੇ ਸੱਤ ਬਚਨ। ਚਲਿਆ ਗਿਆ ਮਹਾਤਮਾ, ਆਪ ਹਰਿਦੁਆਰ ਜਾਂਦਾ ਹੈ, ਜਲ ਧਾਰੇ ਕਰਦਾ ਹੈ, ਮੱਥੇ ਟੇਕਦਾ ਹੈ, ਗੰਗਾ ਇਸ਼ਨਾਨ ਕਰਦਾ ਹੈ। ਇੱਧਰ ਮਹਾਰਾਜ ਰਵਿਦਾਸ ਜੀ ਕੋਈ ਫਰਕ ਨਹੀਂ। ਸਾਧ ਸੰਗਤ ਜੀ ਜਿਵੇਂ ਪਹਿਲਾਂ ਜੋੜੇ ਗੰਢਦੇ ਨੇ ਉਵੇਂ ਹੁਣ ਗੰਢੀ ਜਾਂਦੇ ਨੇ, ਨਾਮ ਜਪਦੇ ਨੇ, ਨਾਮ ਜਪਾਉਂਦੇ ਨੇ, ਕੰਮ ਹੀ ਦੋ ਨੇ ਸਾਧੂਆਂ ਦੇ। ਸਾਧ ਸੰਗਤ ਉਹ ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ,
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ।
ਹੋ ਹੋ ਟੁੱਟੀਆਂ ਰੱਬ ਦੇ ਪਿਆਰਿਆਂ ਦੇ ਦੋ ਹੀ ਕੰਮ, ਨਾਮ ਜਪਣਾ ਤੇ ਨਾਮ ਜਪਾਉਣਾ। ਖਲਾਰੇ ਪਾਉਣੇ, ਅਡੰਬਰ ਰੱਖਣਾ, ਇਹ ਰੱਬ ਦੇ ਪਿਆਰਿਆਂ ਦਾ ਕਰਮ ਨਹੀਂ, ਇਹ ਰੱਬ ਦੇ ਪਿਆਰਿਆਂ ਦਾ ਧਰਮ ਨਹੀਂ। ਮਹਾਪੁਰਸ਼ ਆਉਂਦੇ ਵੀ ਸੰਸਾਰ ਦੇ ਭਲੇ ਵਾਸਤੇ ਤੇ ਜਾਂਦੇ ਵੀ ਸੰਸਾਰ ਦੇ ਭਲੇ ਵਾਸਤੇ। ਸਾਧ ਸੰਗਤ ਜੀ ਇਸੇ ਕਰਕੇ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਫੈਸਲਾ ਕਰ ਦਿੱਤਾ ਹੈ। ਇਸੇ ਕਰਕੇ ਉਹਨਾਂ ਪੰਦਰਾਂ ਭਗਤਾਂ, ਉਹਨਾਂ ਮਹਾਪੁਰਸ਼ਾਂ, ਉਹਨਾਂ ਰੱਬ ਦੇ ਪਿਆਰਿਆਂ ਕਿ ਨਹੀਂ ਵਣਜਿਆ ਕਾਂਸੀ ਤਾਂਬਾ, ਕਿ ਨਹੀਂ ਲੌਂਗ ਸੁਪਾਰੀ। ਸੰਤੋ ਵਣਜਿਆ ਐਸੀ
ਨਾਮ ਗੋਬਿੰਦ ਕਾ ਖੇਪ ਹਮਾਰੀ।
ਕੀ ਚਾਹੀਦਾ? ਦੁਨੀਆ ਦੇ ਲੋਕ ਇੱਥੇ ਸੋਨਾ ਚਾਂਦੀ ਗਹਿਣੇ ਇਕੱਠੇ ਕਰਦੇ ਹੋਣਗੇ, ਪਰ ਰੱਬ ਦੇ ਪਿਆਰੇ ਨਾਮ ਕੇ ਵਿਆਪਾਰੀ, ਨਾਮ ਕੇ ਵਿਆਪਾਰੀ, ਹਰ ਕੇ ਨਾਮ ਕੇ ਵਿਆਪਾਰੀ।
ਕੇ ਵਪਾਰੀ, ਨਾਮ ਕੇ ਵਪਾਰੀ, ਹਰ ਕੇ ਨਾਮ ਕੇ ਵਪਾਰੀ। ਨਾਮ ਕੇ ਵਪਾਰੀ, ਨਾਮ ਕੇ ਵਿਆਪਾਰੀ, ਹਰ ਕੇ ਨਾਮ ਕੇ ਵਿਆਪਾਰੀ।
ਕਿ ਨਹੀਂ ਬਣ ਗਿਆ ਕਾਂਸੀ ਤਾਂਬਾ, ਕਿ ਨਹੀਂ ਲੌਂਗ ਸੁਪਾਰੀ।
ਕਿ ਨਹੀਂ ਬਣ ਗਿਆ ਕਾਂਸੀ ਤਾਂਬਾ, ਕਿ ਨਹੀਂ ਲੌਂਗ ਸੁਪਾਰੀ।
ਕਿ ਨਹੀਂ
ਬਣ ਗਿਆ ਕਾਂਸੀ ਤਾਂਬਾ, ਕਿ ਨਹੀਂ ਲੌਂਗ ਸੁਪਾਰੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ।
ਨਾਮ ਕੇ ਵਿਆਪਾਰੀ, ਨਾਮ ਕੇ ਵਿਆਪਾਰੀ, ਹਰ ਕੇ ਨਾਮ ਕੇ ਵਿਆਪਾਰੀ।
ਨਾਮ ਕੇ ਵਪਾਰੀ, ਨਾਮ ਕੇ ਵਪਾਰੀ, ਹਰ ਕੇ ਨਾਮ ਕੇ ਵਪਾਰੀ।
ਨਾਮ ਜਪਣਾ ਤੇ ਭਗਤੀ ਕਰਨੀ, ਬੰਦਗੀ ਕਰਨੀ, ਕੰਮ ਹੀ ਦੋ। ਉਹ ਮਹਾਪੁਰਸ਼ ਤਿੰਨ ਮਹੀਨਿਆਂ ਬਾਅਦ ਜਦੋਂ ਆਇਆ, ਜਦੋਂ ਹਰਿਦੁਆਰ ਦੀ ਧਰਤੀ ਤੇ ਤੁਰਿਆ ਜਾਂਦਾ, ਸਾਧ ਸੰਗਤ ਕਿਤੇ ਜਲ ਧਾਰੇ ਕਰਦਾ ਹੈ, ਗੰਗਾ 'ਚ ਇਸ਼ਨਾਨ ਕਰਦਾ ਹੈ। ਮਹਾਰਾਜ ਰਵਿਦਾਸ ਜੀ ਜਿਹੜਾ ਕੰਮ ਪਹਿਲਾਂ ਕਰਦੇ ਸੀ ਉਹੀ ਹੁਣ ਕਰੀ ਜਾਂਦੇ। ਜੋ ਪਹਿਲਾਂ ਨਾਮ ਜਪਣਾ, ਜੋੜੇ ਗੰਢਣੇ। ਜਦੋਂ ਤਿੰਨਾਂ ਮਹੀਨਿਆਂ ਬਾਅਦ ਉਹ ਵੱਟੀ ਦੇ ਗਿਆ ਸੀ, ਸਾਧੂ ਕਹਿੰਦਾ ਹੁਣ ਵਾਪਸ ਘਰ ਨੂੰ ਜਾਣਾ ਹੈ। ਜਾਂਦਾ ਜਾਂਦਾ ਕਹਿੰਦਾ ਆਪਣੀ ਵੱਟੀ ਤਾਂ ਚੁੱਕ ਲੈ ਜਾ। ਕਹਿੰਦਾ ਰਵਿਦਾਸ ਜੀ ਖੁਸ਼ ਹੋਣਗੇ, ਮਹਾਰਾਜ ਖੁਸ਼ ਹੋਣਗੇ, ਐਡਾ ਵੱਡਾ ਨਾਮ, ਜਿੱਡਾ ਨਾਮ ਹੈ ਓਡਾ।